ਮੈਂ ਆਪਣੇ ਬੱਚੇ ਵੀ ਕੰਮਾਂ ਤੇ ਲਾਏ ਸੀ, ਆਪ ਵੀ ਲੱਗੀ ਸੀ। ਮੈਂ ਲੋਕਾਂ ਦੇ ਭਾਂਡੇ ਮਾਂਜੇ ਆ, ਲੋਕਾਂ ਦਾ ਮੈਂ ਫਲੱਸ਼ਾਂ ਸਾਫ਼ ਕੀਤੀਆਂ ਨੇ, ਕੱਪੜੇ ਧੋਤੇ ਆ, ਮਿਹਨਤ ਮਜ਼ਦੂਰੀ ਕਰਕੇ ਮੈਂ ਸਮਾਨ ਬਣਾਇਆ ਆਪਣਾ। ਮੈਂ ਉੱਥੋਂ ਬਠਿੰਡੇ ਤੁਰ ਗਈ, ਇਹਨਾਂ ਨੂੰ ਮੈਂ ਕਿਰਾਇਆ ਮਹੀਨੇ ਬਾਅਦ ਰੈਂਟ 2000 ਰੁਪਈਆ ਮੈਂ ਪਾਉਂਦੀ ਸੀ। ਇਹਨਾਂ ਨੇ ਉਹਦਾ ਫਾਇਦਾ ਮੇਰੇ ਬੇਟੇ ਦਾ ਲੈ ਕੇ ਮੇਰੇ ਬੇਟੇ ਨੂੰ ਵੀ ਮੇਰੇ ਤੋਂ ਦੂਰ ਕਰ ਦਿੱਤਾ। ਮੈਂ ਕਿਹਾ ਦੀਦੀ ਮੇਰਾ ਸਮਾਨ ਨਾ ਕੱਢਿਓ, ਤੁਸੀਂ ਇੱਦਾਂ ਕਰੋ, ਮੇਰਾ 13,000 ਦਾ ਕੂਲਰ ਆ, ਤੁਸੀਂ ਮੇਰਾ ਕੂਲਰ ਕੱਢ ਕੇ ਸਾਈਡ 'ਤੇ ਰੱਖ ਲਿਓ। ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਮੈਂ ਮਿਹਨਤ ਮਜ਼ਦੂਰੀ ਨਾਲ ਸਮਾਨ ਬਣਾਇਆ ਵਾ, ਧੱਕੇ ਖਾ ਖਾ ਕੇ ਮਿਹਨਤ ਮਜ਼ਦੂਰੀ ਕਰਕੇ ਬੱਚਿਆਂ ਦਾ ਪੇਟ ਕੱਟ।
ਜ਼ਰਾ ਦੱਸੋ ਜੀ
ਹੈਲੋ, ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ।
ਮੇਰਾ ਨਾਮ ਰੁਪਿੰਦਰ ਕੌਰ ਆ, ਮੈਂ ਡੇਰਾ ਬਾਬਾ ਨਾਨਕ ਦੀ ਰਹਿਣ ਵਾਲੀ ਆ। ਮੈਂ ਇੱਥੇ ਰਿਹਾਇਸ਼ ਕੀਤੀ ਆ ਅੰਮ੍ਰਿਤਸਰ 'ਚ।
ਅੱਛਾ ਜੀ।
ਮੈਂ ਅੰਮ੍ਰਿਤਸਰ 'ਚ ਰਿਹਾਇਸ਼ ਕੀਤੀ ਆ। ਮੈਂ ਨਿੱਕੇ ਨਿੱਕੇ ਨਿਆਣੇ ਬੱਚੇ ਆਪਣੇ ਲੈ ਕੇ ਆਈ ਸੀ।
ਕਿੰਨੀ ਦੇਰ ਹੋ ਗਈ ਤੁਹਾਨੂੰ?
ਮੈਨੂੰ ਇੱਥੇ ਅੰਮ੍ਰਿਤਸਰ 'ਚ ਰਹਿੰਦਿਆਂ ਨੂੰ ਮੈਨੂੰ ਘੱਟ ਤੋਂ ਘੱਟ 15 ਸਾਲ ਹੋ ਗਏ ਨੇ।
ਹਾਂਜੀ।
15 ਸਾਲਾਂ ਦੇ ਵਿੱਚ ਮੈਂ ਆਪਣੇ ਬੱਚੇ ਵੀ ਕੰਮਾਂ 'ਤੇ ਲਾਏ ਸੀ, ਆਪ ਵੀ ਲੱਗੀ ਸੀ। ਮੈਂ ਲੋਕਾਂ ਦੇ ਭਾਂਡੇ ਮਾਂਜੇ ਆ, ਲੋਕਾਂ ਦਾ ਮੈਂ ਫਲੱਸ਼ਾਂ ਸਾਫ਼ ਕੀਤੀਆਂ ਨੇ, ਕੱਪੜੇ ਧੋਤੇ ਆ, ਮਿਹਨਤ ਮਜ਼ਦੂਰੀ ਕਰਕੇ ਮੈਂ ਸਮਾਨ ਬਣਾਇਆ ਆਪਣਾ। ਮੈਂ ਪਹਿਲਾਂ ਰੈਂਟ 'ਤੇ ਕਿਤੇ ਹੋਰ ਰਹਿੰਦੀ ਸੀ, ਉੱਥੋਂ ਮੈਂ ਰੈਂਟ ਦੇ ਵਿੱਚੋਂ ਮੈਂ ਆਣ ਕੇ ਉਹਨਾਂ ਦੇ ਬੇਟੇ ਦੀ ਮੈਰਿਜ ਸੀ ਅਤੇ ਉੱਥੋਂ ਮੈਂ ਸਮਾਨ ਚੁੱਕ ਕੇ ਇਹਨਾਂ ਦੇ ਘਰ ਰੱਖ ਲਿਆ, ਰਾਜੇ ਕੇ ਘਰ ਰੱਖ ਲਿਆ, ਸਤਨਾਮ ਸਿੰਘ ਡਾਕਟਰ ਦੇ ਘਰ।
ਉਹਨਾਂ ਘਰ ਤੁਸੀਂ ਕੰਮ ਰਹਿੰਦੇ ਸੀ ਉਹਨਾਂ ਦੇ ਘਰ?
ਉਹਨਾਂ ਦੇ ਘਰ ਮੈਂ ਸਮਾਨ ਰੱਖਿਆ, ਮੈਂ ਰਹਿੰਦੀ ਸੀ।
ਅੱਛਾ ਜੀ।
ਮੁੜ ਕੇ ਉਸ ਤੋਂ ਬਾਅਦ ਮੈਂ ਬਠਿੰਡੇ ਤੁਰ ਗਈ, ਮੇਰਾ ਮੁੰਡਾ ਜਿਹੜਾ ਮਾੜੀ ਸੈਟੀ 'ਚ ਬਹਿ ਗਿਆ ਸੀ। ਮੈਂ ਉੱਥੋਂ ਬਠਿੰਡੇ ਤੁਰ ਗਈ, ਇਹਨਾਂ ਨੂੰ ਮੈਂ ਕਿਰਾਇਆ ਮਹੀਨੇ ਬਾਅਦ ਰੈਂਟ 2000 ਰੁਪਈਆ ਮੈਂ ਪਾਉਂਦੀ ਸੀ। ਇਹਨਾਂ ਨੇ ਮੇਰਾ ਰੈਂਟ ਕਿਸੇ ਵੇਲੇ ਜਮ੍ਹਾਂ ਹੋ ਜਾਣਾ, ਕਿਸੇ ਵੇਲੇ ਕੋਈ ਘਰ 'ਚ ਮੁਸ਼ਕਲ ਆ ਜਾਣੀ ਅਤੇ ਮੇਰੇ ਬੇਟੇ ਨੇ ਦਿੱਲੀਓਂ ਕਿਰਾਇਆ ਇਹਨਾਂ ਨੂੰ ਪਾਉਣਾ। ਇਹਨਾਂ ਨੇ ਉਹਦਾ ਫਾਇਦਾ ਮੇਰੇ ਬੇਟੇ ਦਾ ਲੈ ਕੇ ਮੇਰੇ ਬੇਟੇ ਨੂੰ ਵੀ ਮੇਰੇ ਤੋਂ ਦੂਰ ਕਰ ਦਿੱਤਾ। ਉਹਨਾਂ ਨੂੰ ਝੂਠੀਆਂ ਸੱਚੀਆਂ ਗੱਲਾਂ ਕਰਦੇ ਰਹੇ ਆ। ਉਹਦੇ ਤੋਂ ਬਾਅਦ ਮੁੜ ਕੇ ਮੇਰਾ ਕਿਰਾਇਆ ਜੁੜ ਗਿਆ 2 ਮਹੀਨਿਆਂ ਦਾ, 3 ਮਹੀਨਿਆਂ ਦਾ ਮੇਰੇ ਕਿਰਾਇਆ ਮੇਰੇ ਬੇਟੇ ਨੇ ਪਾਇਆ ਵਾ, ਉਹ ਸਾਡੇ ਕੋਲ ਸਾਰੇ ਸਬੂਤ ਪਏ ਨੇ। ਉਹ ਤੋਂ ਬਾਅਦ ਜਿਹੜਾ ਮੈਂ ਕਿਰਾਇਆ ਦਿੱਤਾ ਵਾ, 2 ਮਹੀਨਿਆਂ ਦਾ ਕਿਰਾਇਆ ਮੇਰਾ ਦੇਣ ਵਾਲਾ ਸੀ। ਇਹਨਾਂ ਨੇ ਮੈਨੂੰ ਫੋਨ ਲਾਇਆ ਵਾ, ਪੰਜਵੇਂ ਮਹੀਨੇ ਦੀ 3 ਤਰੀਕ 'ਤੇ ਮੈਨੂੰ ਫੋਨ ਲਾਇਆ ਵੀ ਮਨਜੀਤ ਚਾਹੇ ਤੇ ਸਾਨੂੰ ਰੁਪਿੰਦਰ ਕਿਰਾਇਆ ਦੇ, ਨਹੀਂ ਤੇ ਅਸੀਂ ਤੇਰਾ ਸਮਾਨ ਕੱਢ ਕੇ ਬਾਹਰ ਰੱਖ ਦਿੰਦੇ ਹਾਂ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਮਾਲਕ ਮਕਾਨ ਇੱਦਾਂ ਹੀ ਕਰਦੇ ਹੁੰਦੇ ਆ, ਐਡੇ ਛੇਤੀ ਸਮਾਨ ਕਿਹੜਾ ਕੱਢ ਦੇਣਗੇ। ਮੈਂ ਇਹਨਾਂ ਨੂੰ ਕਹਿ ਤਾ, ਇਹਦੀ ਮੰਮਾ ਨਾਲ ਗੱਲ ਹੋਈ ਆ, ਮੈਂ ਕਿਹਾ ਦੀਦੀ ਮੇਰਾ ਸਮਾਨ ਨਾ ਕੱਢਿਓ, ਤੁਸੀਂ ਇੱਦਾਂ ਕਰੋ, ਮੇਰਾ 13,000 ਦਾ ਕੂਲਰ ਆ, ਤੁਸੀਂ ਮੇਰਾ ਕੂਲਰ ਕੱਢ ਕੇ ਸਾਈਡ 'ਤੇ ਰੱਖ ਲਿਓ। ਮੈਂ ਜਦੋਂ ਆਊਂਗੀ, ਇਸ 6ਵੇਂ ਮਹੀਨੇ ਦਾ ਰੈਂਟ ਮੇਰਾ ਦੇਣ ਵਾਲਾ ਵਾ, 6ਵਾਂ ਮਹੀਨਾ ਇਹਨਾਂ ਮੈਨੂੰ ਪੈਣ ਨਹੀਂ ਦਿੱਤਾ, ਇਹਨਾਂ ਮੇਰਾ ਸਮਾਨ ਕੱਢ ਕੇ ਸਰ ਵੇਚ ਦਿੱਤਾ ਹੋਇਆ ਵਾ।
ਤੁਹਾਡੇ ਕੋਲ ਸਾਰੇ ਪ੍ਰੂਫ ਹੈਗੇ ਜਿਹੜੇ ਤੁਸੀਂ ਕਿਰਾਇਆ ਵਗੈਰਾ ਦਿੱਤਾ ਸੀ?
ਹਾਂ ਹਾਂਜੀ, ਮੇਰੇ ਕੋਲ ਹੈਗੇ ਨੇ।
ਹੁਣ ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਹਾਂਜੀ, ਮੈਂ ਕੀਤੀ, ਮੇਰੀ ਸੁਣਾਈ ਨਹੀਂ ਹੋਣ ਡਈ। ਮੈਂ ਹੁਣ
ਕੀ ਮੰਗ ਕੀ ਕਰਦੇ ਹੋ ਜੀ?
ਮੈਂ ਮੰਗ ਇਹ ਕਰਦੀ ਹਾਂ, ਮੈਨੂੰ ਇਨਸਾਫ ਮਿਲਿਆ ਜਾਵੇ। ਮੈਂ ਵਿਧਵਾ ਜਨਾਨੀ ਹਾਂ, ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈਗਾ। ਮੈਂ ਮਿਹਨਤ ਮਜ਼ਦੂਰੀ ਨਾਲ ਸਮਾਨ ਬਣਾਇਆ ਵਾ, ਧੱਕੇ ਖਾ ਖਾ ਕੇ ਮਿਹਨਤ ਮਜ਼ਦੂਰੀ ਕਰਕੇ ਬੱਚਿਆਂ ਦਾ ਪੇਟ ਕੱਟ ਕੇ।
ਦਰਖਾਸਤਾਂ ਕਿੱਥੇ ਕਿੱਥੇ ਪਾਈਆਂ ਤੁਸੀਂ?
ਮੈਂ ਦਰਖਾਸਤਾਂ ਸਾਰਿਆਂ ਨੂੰ, ਕਮਿਸ਼ਨਰਾਂ ਨੂੰ ਪਾਈਆਂ ਵਾ, ਸੀਐਮ ਸਾਹਿਬ ਜੀ ਨੂੰ ਪਾਈਆਂ ਨੇ। ਮੈਨੂੰ ਪਤਾ ਸੀਐਮ ਸਾਹਿਬ ਜੀ ਗਰੀਬਾਂ ਦੀ ਮਦਦ ਕਰਦੇ ਨੇ। ਮੇਰੀ ਉਹਨਾਂ ਗਾੜੀ ਹੱਥ ਜੋੜ ਕੇ ਦਰਖਾਸਤ ਆ ਵੀ ਮੇਰੀ ਮਦਦ ਗਰੀਬਣੀ ਦੀ ਕੀਤੀ ਜਾਵੇ।
ਤੁਹਾਡੇ ਨਾਲ ਧੋਖਾ ਕੀਤਾ ਜੀ ਉਹਨਾਂ ਨੇ?
ਮੇਰੇ ਨਾਲ ਧੋਖੇਬਾਜ਼ੀ ਦੇ ਵਿੱਚ ਇਹਨਾਂ ਨੇ ਸਮਾਨ ਵੇਚਤਾ ਮੇਰਾ।
ਤੁਸੀਂ ਉਹਨਾਂ ਦੇ ਘਰ ਗਏ ਹੋ?
ਮੈਂ ਕੱਲ੍ਹ ਉਹਨਾਂ ਦੇ ਘਰ ਗਈ ਆ, ਮੈਨੂੰ 19 ਤਰੀਕ ਤੇ ਪਤਾ ਲੱਗਦਾ ਵਾ ਮੈਂ ਉਹਨਾਂ ਦੇ ਘਰ ਗਈ ਆ। ਮੈਂ ਘਰ ਜਾ ਕੇ ਗਲ 'ਚੋਂ ਚੁੰਨੀ ਲਾਹ ਕੇ ਹੱਥ ਜੋੜ ਕੇ ਅਰਦਾਸ ਕੀਤੀ ਵੀ ਭੈਣ ਜੀ, ਮੈਂ ਗਰੀਬਣੀ ਆ, ਮੈਂ ਵਿਧਵਾ ਜਨਾਨੀ ਆ, ਮੇਰਾ ਸਮਾਨ ਮੈਨੂੰ ਦਿੱਤਾ ਜਾਏ। ਉਹ ਗਾੜੀਆਂ ਮੇਰੇ ਨੂੰਹ ਸੱਸ ਮੇਰੇ ਗਲ ਪੈਂਦੀਆਂ ਨੇ, ਮੈਨੂੰ ਕਹਿੰਦੀਆਂ ਕਿਹੜੀ ਆ ਤੇਰਾ ਸਮਾਨ ਇੱਥੇ, ਤੇਰਾ ਕੋਈ ਸਮਾਨ ਨਹੀਂ, ਅਸੀਂ ਸਾਰਾ ਵੇਚ ਦਿੱਤਾ, ਤੈਨੂੰ 6 ਮਹੀਨਿਆਂ ਬਾਅਦ ਚੇਤਾ ਆ ਗਿਆ। ਮੈਂ ਕਿਹਾ 6 ਮਹੀਨੇ ਤੇ ਮੈਨੂੰ ਪਏ ਨਹੀਂ ਤੁਹਾਡੇ ਨਾਲ, ਤੇ ਮੇਰੇ ਪੰਜਵੇਂ ਮਹੀਨੇ ਦੀ 3 ਤਰੀਕ ਤੇ ਮੇਰੀ ਗੱਲ ਹੋਈ ਆ। ਸਰ ਉਹ ਸਾਰਾ ਕੁਝ ਮੁੱਕਰਦੇ ਜਾਂਦੇ ਆ। ਮੈਨੂੰ ਇਨਸਾਫ ਚਾਹੀਦਾ, ਨਹੀਂ ਤੇ ਮੇਰੇ ਥਾਣੇ ਦੇ ਵਿੱਚ ਮੁਲਾਜ਼ਮ ਨੇ ਮੇਰੀ ਕੋਈ ਸੁਣਾਈ ਨਹੀਂ ਕਰਨ ਦੇ।
ਕਿਹੜੇ ਥਾਣੇ ਤੁਸੀਂ ਕੰਪਲੇਂਟਾਂ ਦਿੱਤੀਆਂ ਜੀ?
ਮੈਂ ਸਦਰ ਥਾਣੇ 'ਚ ਕੰਪਲੇਂਟ ਦਿੱਤੀ ਆ।
ਤੇ ਹਜੇ ਤੱਕ ਤੁਹਾਡੀ ਕੋਈ ਸੁਣਵਾਈ ਨਹੀਂ ਹੋਈ?
ਮੇਰੀ ਕੋਈ ਸੁਣਾਈ ਨਹੀਂ ਹੋਈ। ਉਲਟ ਮੈਨੂੰ ਰਾਮ ਮੁਨਸ਼ੀ ਆ ਥਾਣੇਦਾਰ, ਕੁਛ ਵੀ ਆ, ਮੈਨੂੰ ਉਹ ਗਾੜੀਆਂ ਕਹਿੰਦਾ ਕਿਹੜਾ ਤੇਰਾ ਸਮਾਨ ਆ, ਮੇਰਾ ਕਿਹੜਾ ਤੇਰਾ ਸਮਾਨ ਆ, ਜੇ ਤੇਰੇ ਕੋਲ ਇੰਨਾ ਸਮਾਨ ਆ ਤਾਂ ਤੂੰ ਬਠਿੰਡੇ ਕੀ ਕਰਦੀ ਆ?
ਕੀ ਸਮੇਂ ਤੇ ਪਹੁੰਚ ਵਾਲੇ ਦੀ ਸੁਣਵਾਈ ਹੁੰਦੀ, ਜਿਹੜਾ ਮਾੜੇ ਬੰਦੇ ਦੀ ਉਹਦੀ ਸੁਣਵਾਈ ਨਹੀਂ ਹੁੰਦੀ?
ਮੇਰੀ ਮਾੜੀ ਦੀ ਮੇਰੀ ਸੁਣਾਈ ਨਹੀਂ ਹੋਣ ਡਈ। ਜੇ ਇਹਨਾਂ ਨੇ ਮੈਨੂੰ ਨਾ ਮੇਰੀ ਸੁਣਾਈ ਕੀਤੀ ਇਹ ਥਾਣੇ ਵਾਲਿਆਂ ਨਾਲ, ਤੇ ਮੈਂ ਥਾਣੇ ਦੇ ਸਾਹਮਣੇ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਚਾਹੀਦਾ।
ਕੀ ਮਸਲਾ ਤੇ ਅੱਜ ਤੁਸੀਂ ਹਾਂ।
ਇਹਨੇ ਨਾਲ ਖਲੋਣਾ ਨਾਲ।
ਕੁਲਵਿੰਦਰ ਕੌਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ, ਕੀ ਮਸਲਾ ਸਾਰਾ ਜੀ?
ਕਾਲੀਆਂ ਦੇ ਰਹਿਣ ਵਾਲੇ, ਮੇਰੀ ਭੈਣ ਵੱਡੀ।
ਹਾਂਜੀ, ਕੀ ਮਸਲਾ ਸਾਰਾ ਦੱਸੋ ਜੀ।
ਮਸਲਾ ਇਹ ਵਾ ਵੀ ਇਹ ਵਿਚਾਰੇ ਉਹਨਾਂ ਨੂੰ ਜਦੋਂ ਉਹਨਾਂ ਨੇ ਕਿਰਾਇਆ ਮੰਗਣਾ ਨਾ, ਚਲੋ ਪਾ ਦੇਣਾ, ਸਾਨੂੰ ਵੀ ਪਤਾ ਵਾ।
ਹਾਂਜੀ।
ਪਰ ਹੁਣ ਇਸ ਟਾਈਮ ਤੇ ਇਹਦੀ ਕੋਈ ਸੁਣ ਨਹੀਂ ਡਿਆ ਹੈਗਾ। ਇਹ ਇਕੱਲੀ ਸਿਰ ਤੇ ਕੋਈ ਬੰਦਾ ਨਹੀਂ ਚੱਲਦੇ ਹੈਗਾ।
ਹਾਂਜੀ।
ਠੀਕ ਹੈ, ਮੈਂ ਇਹਦੀ ਭੈਣ ਆ, ਠੀਕ ਹੈ। ਤੇ ਇਹ ਵਿਚਾਰੇ ਉਹਨਾਂ ਦੇ ਘਰ ਜਾਂਦੇ, ਅੱਗੋਂ ਉਹਦੇ ਗਲ ਪੈਂਦੇ ਨੇ, ਠੀਕ ਹੈ।
ਕਿੰਨੀ ਦੇਰ ਤੋਂ ਇਹ ਰਹਿੰਦੇ ਪਏ ਸੀ ਉਹ ਮਕਾਨ ਦੇ ਵਿੱਚ?
ਇਹ 1.5 ਸਾਲ ਹੋ ਗਿਆ ਜੀ।
1.5 ਸਾਲ ਹੋ ਗਿਆ ਸਰ ਮੈਨੂੰ ਰਹਿੰਦੀ ਨੂੰ।
ਹਾਂਜੀ।
ਹਾਂਜੀ, ਤੇ ਇਹ ਵਾ ਵੀ ਜੇ ਮੇਰੀ ਭੈਣ ਦੀ ਸੁਣਾਈ ਨਾ ਹੋਈ ਤੇ ਜੇ ਮੇਰੀ ਭੈਣ ਨੂੰ ਕੁਛ ਹੋ ਗਿਆ ਤੇ ਮੈਂ ਇਹਨਾਂ ਦਾ ਸਾਰਿਆਂ ਦੇ ਵਿੱਚ ਨਾਂ ਲਿਖਾਉਣਾ ਥਾਣੇ ਦੇ ਵਿੱਚ।
ਨਹੀਂ ਤੇ ਥਾਣੇ ਵਾਲੇ ਸੁਣਵਾਈ ਨਹੀਂ ਕਰਦੇ ਪਏ?
ਨਹੀਂ ਆਂਦੇ, ਨਹੀਂ ਕਰਨ ਦੇ ਹੈਗੇ।
ਨਹੀਂ, ਥਾਣੇ ਵਾਲੇ ਸੁਣਾਈ ਨਹੀਂ ਕਰਦੇ ਸਾਡੀ,
ਕੀ ਸਮੇਂ ਤੇ ਮਾੜਾ ਬੰਦਾ ਮਾੜੇ ਬੰਦੇ ਦੀ ਸੁਣਵਾਈ
ਹਾਂਜੀ
ਮਾੜੇ ਬੰਦੇ ਦੀ ਸੁਣਾਈ ਨਹੀਂ ਹੁੰਦੀ।
ਨਹੀਂ ਤੇ ਜਿਹੜਾ ਚੰਗੇ ਬੰਦੇ ਉਹਦੀ ਸੁਣਵਾਈ ਹੁੰਦੀ ਪਈ।
ਹਾਂਜੀ ਹਾਂਜੀ ਹਾਂਜੀ, ਵੀ ਹੁਣ ਮਾੜੀ ਆ, ਇਹਦੀ ਹੋਣੀ ਚਾਹੀਦੀ ਸੁਣਾਈ, ਠੀਕ ਹੈ ਨਾ। ਹੋ ਗਈ, ਅਸੀਂ ਇਹਨਾਂ ਤੇ ਪਰਚਾ ਕਰਾ ਦੇਣਾ ਜੀ।
ਉਹ ਨਾਮ ਦੱਸੋ ਤੇ ਭਾਈ, ਅੱਜ ਇਹਨਾਂ ਦੇ ਪਰਿਵਾਰ ਦੇ ਨਾਲ ਤੁਸੀਂ ਆਏ ਹੋ, ਕੀ ਮਸਲਾ ਜੀ?
ਮੈਂ ਸ਼ਕਤੀ ਕਲਿਆਣ ਜੀ ਸਮਾਜ ਦਾ ਸੇਵਾਦਾਰ ਵਾਂ ਜੀ, ਤੇ ਵਾਰਡ ਨੰਬਰ 12 ਤੋਂ ਮੇਰੇ ਕੋਲ ਇੱਕ ਮੇਰੀ ਭੈਣ ਆਈ ਆ, ਮੇਰਾ ਪਰਿਵਾਰ, ਕਿ ਜਿੰਨਾ ਕਿ ਕਿਰਾਏ ਤੇ ਰਹਿ ਰਹੀ ਸੀਗੀ ਸਾਡੀ ਭੈਣ ਕਿਸੇ ਦੇ ਘਰ। ਕੋਈ ਆਪਣੇ ਮੁਲਾਜ਼ਮ ਸਾਹਿਬ ਆ ਪੰਜਾਬ ਪੁਲਿਸ ਦੇ ਵਿੱਚ, ਰਾਜਾ ਜੀ ਉਹਨਾਂ ਦਾ ਨਾਮ ਆ, ਤੇ ਉਹਨਾਂ ਦੇ ਘਰ ਭੈਣ ਵਿਚਾਰੀ ਕਿਰਾਏ ਤੇ ਰਹਿੰਦੀ ਪਈ ਸੀਗੀ ਤੇ ਆਪਣੇ ਨਿੱਜੀ ਕੰਮਾਂ ਦੇ ਲਈ ਭੈਣ ਕਿਤੇ ਚਲ ਗਈ ਸੀ, ਇੱਕ ਦੋ ਦਿਨ ਦੇ ਬਾਹਰ ਚਲ ਗਈ ਥੋੜ੍ਹੇ ਦਿਨਾਂ ਲਈ, ਤੇ ਉਹਨਾਂ ਨੂੰ ਜਿਹੜਾ ਕਿਰਾਇਆ ਵਾ ਉਹਨਾਂ ਨੂੰ ਗੂਗਲ ਪੇ ਕੀਤਾ ਵਾ, ਉਹਨਾਂ ਦੀ ਬਹੂ ਨੂੰ ਕਿਰਾਇਆ ਜਿਹੜਾ ਵਾ ਗੂਗਲ ਪੇ ਕੀਤਾ ਵਾ, ਮਨਜੀਤ ਕੌਰ ਜੀ ਨੂੰ, ਮਨਦੀਪ ਕੌਰ ਜੀ ਨੂੰ ਉਹਨਾਂ ਨੇ ਜਿਹੜਾ ਕਿਰਾਇਆ ਵਾ ਉਹ ਗੂਗਲ ਪੇ ਕੀਤਾ ਵਾ।
ਮਨਦੀਪ ਕੌਰ ਨੂੰ, ਮਨਦੀਪ ਕੌਰ ਨੂੰ।
ਪਰ ਕਿਰਾਇਆ ਪੇ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਆਪਣਾ ਨਿੱਜੀ ਕੰਮ ਪੈ ਗਿਆ ਵਾ, ਉਹ ਆਪਣੇ ਪਿੰਡ ਗਏ ਨੇ ਤੇ ਉਹਨਾਂ ਨੇ ਜਿੰਨਾ ਵੀ ਇਹਦਾ ਸਮਾਨ ਬਣਦਾ ਸੀ ਵਿਚਾਰੀ ਭੈਣ ਦਾ, ਇਹਦਾ ਸਾਰਾ ਜਿੰਨਾ ਵੀ ਸਮਾਨ ਉਹਨਾਂ ਨੇ ਸਾਰਾ ਸਮਾਨ ਇਹਦਾ ਵੇਚਤਾ ਵਾ। ਇਹ ਗਲਤ ਗੱਲ ਆ। ਉਹ ਵਿਚਾਰੇ ਗਰੀਬ ਪਰਿਵਾਰ ਆ, ਜਿਹਨੇ ਮਿਹਨਤ ਕਰਕੇ ਉਹ ਘਰਾਂ 'ਚ ਕੰਮ ਕਰਦੀ ਆ ਵਿਚਾਰੀ ਭੈਣ, ਹੈ ਨਾ, ਤੇ ਉਹਨਾਂ ਦੇ ਹਸਬੈਂਡ ਵੀ ਨਹੀਂ ਹੈਗੇ, ਪਤੀ ਵੀ ਨਹੀਂ ਹੈਗੇ, ਤੇ ਬੱਚੇ ਵੀ ਇਹਨਾਂ ਦੇ ਬਾਹਰ ਆ, ਤੇ ਜਿਹੜੀ ਵਿਚਾਰੀ ਮਤਲਬ ਘਰਾਂ ਦਾ ਕੰਮ ਕਰਕੇ ਆਪਣਾ ਪਰਿਵਾਰ ਪਾਲਦੀ ਸੀਗੀ, ਪਰ ਕਿਸੇ ਦੇ ਜਿਹੜੇ ਰਾਜਾ ਜੀ ਹੈਗੇ ਨੇ ਉਹ ਪੰਜਾਬ ਪੁਲਿਸ ਦੇ ਆਪਣੇ ਮੁਲਾਜ਼ਮ ਆ, ਤੇ ਇਹਨਾਂ ਨੇ ਕੀ ਕੀਤਾ ਵਾ, ਉਹਨਾਂ ਨੂੰ ਫੋਨ ਕੀਤਾ ਕਿ ਜੀ ਮੈਂ ਤੁਹਾਨੂੰ ਕਿਰਾਇਆ ਵੀ ਪੇ ਕਰਤਾ, ਇਹਨਾਂ ਨੇ ਕਿਰਾਇਆ ਵੀ ਪੇ ਕਰਤਾ ਵਾ, ਪਰ ਕੀ ਹੋਇਆ, ਉਹਨਾਂ ਨੇ ਇਹਦਾ ਜਿੰਨਾ ਸਮਾਨ ਸੀਗਾ ਉਹ ਸਾਰਾ ਵੇਚਤਾ। ਤੇ ਦੇਖੋ ਜਿਹੜਾ ਗਰੀਬ ਆਦਮੀ ਆ ਉਹਦੇ ਕਿੱਡੇ ਬੁਰੇ ਹਾਲਾਤ ਆ। ਮਕਾਨ ਬਣਾ ਲੱਗਿਆ, ਘਰ ਬਣਾ ਲੱਗਿਆ, ਬੰਦੇ ਦਾ ਜੀਵਨ ਲੱਗ ਜਾਂਦਾ ਵਾ ਜੀ।
ਮੰਨ ਲਓ ਇਨਸਾਨ।
ਇਨਸਾਨ ਨਾ ਮਿਲੇ, ਇਨਸਾਫ ਨਾ ਮਿਲਿਆ ਤਾਂ ਆਪਾਂ ਕੋਈ ਨਾ ਕੋਈ ਕਾਰਵਾਈ ਤੇ ਫਿਰ ਕਰਾਂਗੇ ਜੀ ਕੋਈ ਨਾ ਕੋਈ, ਹਨਾ।
ਕੀ ਸਮਝਦੇ ਹੋ ਕਿ ਮਾੜੇ ਬੰਦੇ ਦੀ ਸੁਣਵਾਈ ਨਹੀਂ, ਉੱਚੇ ਬੰਦੇ ਦੀ ਸੁਣਵਾਈ ਹੁੰਦੀ?
ਦੇਖੋ ਜੀ, ਪਹਿਲੇ ਤਾਂ ਜਿਹੜੀ ਪੰਜਾਬ ਦੇ ਅੰਦਰ ਸਰਕਾਰ ਆਈ ਪਈ ਆ, ਇਹਦਾ ਮਤਲਬ ਕਿਸੇ ਉੱਤੇ ਵੀ ਕੰਟਰੋਲ ਨਹੀਂ ਆ, ਕੋਈ ਲਾਈਨ ਆਰਡਰ ਮੇਨਟੇਨ ਨਹੀਂ ਹੋ ਰਿਹਾ ਇਹਨਾਂ ਕੋਲੋਂ, ਕੋਈ ਕੰਮ ਨਹੀਂ ਹੋ ਰਿਹਾ ਤੇ ਗਰੀਬਾਂ ਦੇ ਤੇ ਹੱਕ 'ਚ ਇਹ ਸਰਕਾਰ ਵੈਸੇ ਵੀ ਨਹੀਂ ਹੈਗੀ। ਪਰ ਜਿੱਦਾਂ ਸਾਡੀ ਭੈਣ ਆਈ ਆ ਸਾਡੇ ਕੋਲ, ਅਸੀਂ ਇਹਨੂੰ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਆਪਣੀ ਪਾਰਟੀ ਵੱਲੋਂ, ਆਪਣੇ ਸੰਗਠਨ ਵੱਲੋਂ ਆਪਾਂ ਇਹਨਾਂ ਦੀ ਪੂਰੀ ਮਦਦ ਕਰਾਂਗੇ ਤੇ ਜੋ ਕੁਝ ਵੀ ਹੋਏਗਾ, ਇਹਦਾ ਜਿੰਨਾ ਸਮਾਨ ਬਣਦਾ ਆਪਾਂ ਵਾਪਸ ਦਵਾਵਾਂਗੇ ਤੇ ਜੇ ਉਹਨਾਂ ਨੇ ਨਾ ਸਮਾਨ ਦਿੱਤਾ ਵਾਪਸ ਤੇ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ, ਪਰਚਾ ਦਰਜ ਕਰਾਵਾਂਗੇ ਜੀ।
ਹਾਂਜੀ ਸਰ, ਇੱਕ ਕੰਪਲੇਂਟ ਆਈ ਸੀ ਕਿ ਜਨਾਨੀ ਦੀ ਮੇਰੇ ਘਰ ਦਾ ਤਾਲਾ ਤੋੜਿਆ ਤੇ ਸਮਾਨ ਸਮੂਨ, ਕੀ ਮਾਮਲਾ ਸਰ?
ਮਾਮਲਾ ਜੀ ਰੁਪਿੰਦਰ ਕੌਰ ਹੈ ਜਿਹੜੀ, ਇਹਨੇ ਕਿਰਾਏ ਤੇ ਮਕਾਨ ਲਿਆ ਸੀ ਤੇ ਮਕਾਨ ਲੈ ਕੇ ਤੇ ਲੋਕ ਲਾ ਕੇ ਤੇ ਆਪ ਬਠਿੰਡੇ ਚਲੀ ਗਈ ਸੀ। ਇਹ 6 ਮਹੀਨੇ ਬਾਅਦ ਆਈ ਆ ਤੇ ਆਣ ਕੇ ਤੇ ਇਹਨੇ ਇੱਕ ਮੈਨੂੰ ਦਰਖਾਸਤ ਦਿੱਤੀ ਸੀ, ਮੈਂ ਡਿਊਟੀ ਅਫਸਰ ਸੀ ਕੱਲ੍ਹ 20 ਤਰੀਕ ਨੂੰ, ਤੇ ਉਹਦੀ ਅਸੀਂ ਹੁਣ ਪੜਤਾਲ ਕਰ ਰਹੇ ਹਾਂ, ਜਿਹਦੇ ਵਿੱਚ ਕਹਿੰਦੀ ਕਿ ਮੇਰਾ ਇੱਕ ਬੈੱਡ ਸੀ ਤੇ ਅਲਮਾਰੀ ਤੇ ਕੂਲਰ ਸੀ। ਤੇ ਦੋਨਾਂ ਧਿਰਾਂ ਨੂੰ ਅੱਜ ਬੁਲਾਇਆ ਗਿਆ ਵਾ, ਦੋਨਾਂ ਧਿਰਾਂ ਦੀ ਆਪਣਾ ਗੱਲਾਂ ਬਾਤਾਂ ਸੁਣੀਆਂ ਗਈਆਂ ਤੇ ਉਹਨਾਂ ਨੇ 3 ਦਿਨ ਦਾ ਰੁਪਿੰਦਰਜੀਤ ਕੌਰ ਨੇ ਫਿਰ ਅਗਾਂਹ ਅੱਗੇ ਟਾਈਮ ਲੈ ਲਿਆ ਵੀ ਮੈਨੂੰ ਸੋਚਣ ਦਾ ਟਾਈਮ ਦਿੱਤਾ ਜਾਵੇ।
ਸਰ, ਉਹ ਕਹਿੰਦੀ ਸੁਣਵਾਈ ਨਹੀਂ ਕਰਦੇ ਪੁਲਿਸ ਵਾਲੇ, ਸੁਣਵਾਈ ਨਹੀਂ ਮੇਰੀ ਕਰਦੇ।
ਨਹੀਂ ਜੀ, ਉਹਨਾਂ ਨੇ ਕੱਲ੍ਹ ਦਰਖਾਸਤ ਦਿੱਤੀ ਆ ਤੇ ਅੱਜ ਦੋਨਾਂ ਧਿਰਾਂ ਨੂੰ ਟਾਈਮ ਦੇ ਕੇ ਤੇ ਅਸੀਂ ਬੁਲਾ ਗਿਆ ਤੇ ਦੋਨਾਂ ਧਿਰਾਂ ਦੀ ਆਪਣਾ ਗੱਲਬਾਤ ਸੁਣੀ ਗਈ ਤੇ ਮੋਹਤਬਾਰਾ ਵਿਅਕਤੀ ਵੀ ਹਾਜ਼ਰ ਹੋਏ ਸੀ ਤੇ ਉਹਨਾਂ ਦੀ ਹਾਜ਼ਰੀ ਵਿੱਚ ਉਹਨਾਂ ਨੇ ਟਾਈਮ ਲਿਆ ਸੀ।
ਸਰ, ਉਹਦੇ ਵੱਲੋਂ ਕਿਹਾ, ਸਰ, ਉਹਨੇ ਕਿਹਾ ਕਿ ਅਗਰ ਮੇਰਾ ਮਸਲਾ ਹੱਲ ਨਾ ਹੋਇਆ ਤਾਂ ਮੈਂ ਥਾਣੇ ਦੇ ਬਾਹਰ ਆਪਣੇ ਆਪ ਨੂੰ ਕੁਝ ਕਰ ਲੈਣਾ।
ਨਹੀਂ ਜੀ, ਮਸਲਾ ਨਾ ਹੱਲ ਹੋਣ ਵਾਲੀ ਕਿਹੜੀ ਗੱਲ ਆ, ਜੋ ਵੀ ਆਪਣਾ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਅਸੀਂ ਆਪਣਾ ਦੇਖ ਰਹੇ ਹਾਂ।
ਇੱਕ ਉਹਨਾਂ ਨੇ ਇਹ ਵੀ ਬਲੇਮ ਲਾਇਆ ਵੀ ਤਾਲਾ ਤੋੜਿਆ ਗਿਆ,
ਤਾਲਾ ਦੇਖੋ ਜੀ, ਉਹ 6 ਮਹੀਨੇ ਹੋ ਚੱਲੇ ਸੀ ਕਮਰਾ ਕਿਰਾਏ 'ਤੇ ਲੈ ਕੇ ਤੇ ਅੰਦਰ ਆਪਣਾ ਸਮਾਨ ਰੱਖ ਕੇ ਤੇ ਚਲੇ ਗਈ ਸੀ ਕਿਤੇ ਤੇ ਆਉਂਦੇ ਨਹੀਂ ਸੀ, ਤੇ ਉਹਨਾਂ ਨੇ ਸ਼ੱਕ ਦੇ ਆਧਾਰ 'ਤੇ ਹੀ ਕੰਮ ਹੋ ਸਕਦਾ ਤਾਲੇ ਨੂੰ ਤੋੜਿਆ ਹੋਵੇ।
ਪਰ ਉਹ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੂੰ ਦਰਖਾਸਤ ਦੇਣੀ ਬਣਦੀ ਸੀ ਨਾ।
ਚਲੋ ਦਰਖਾਸਤ ਨਹੀਂ ਦਿੱਤੀ ਤੇ ਚਲੋ ਉਹਨਾਂ ਨੂੰ ਪੁੱਛ ਗਿੱਛ ਅਸੀਂ ਕਰ ਰਹੇ ਹਾਂ ਵੀ ਤੁਸੀਂ ਕਿਉਂ ਤਾਲਾ ਤੋੜਿਆ ਵਾ। ਉਹਦੀ ਮਾਤਾ ਉਹਨੂੰ ਮਾਲਕ ਮਕਾਨ ਨੂੰ ਪੁੱਛਿਆ ਗਿਆ ਜੀ ਪਰਮਜੀਤ ਕੌਰ ਨੂੰ, ਉਹ ਕਹਿੰਦੀ ਵੀ ਤਾਲਾ ਜਿਹੜਾ ਸੀ ਉਹ ਲੱਗਾ ਨਹੀਂ ਸੀ, ਪਹਿਲਾਂ ਹੀ ਟੁੱਟਾ ਸੀ।
ਪਰ ਸਾਡੇ ਕੋਲ ਇੱਕ ਵੀਡੀਓ ਆਈ ਆ, ਵੀਡੀਓ ਦੇ ਵਿੱਚ ਜਦੋਂ ਉਹਦੇ ਬੇਟੇ ਨਾਲ ਗੱਲਬਾਤ ਹੋ ਰਹੀ ਆ ਤੇ ਬੇਟਾ ਕਹਿੰਦਾ ਵੀ ਆਪਣਾ 2000 ਰੁਪਇਆ ਸਾਨੂੰ ਦੇ ਦਿਓ, ਤੁਹਾਡਾ ਕਿਰਾਇਆ ਬਣਦਾ ਨਹੀਂ, ਆਪਣਾ ਸਮਾਨ ਲੈ ਜਾਓ।
ਚਲੋ ਜੋ ਵੀ ਉਹਨਾਂ ਦਾ ਲੈਣ ਦੇਣ ਕਿਰਾਇਆ ਤੇ ਇੱਕ ਦੂਜੇ ਦਾ ਲੈਣ ਦੇਣ ਜੋ ਵੀ ਹੈਗਾ ਬਣਦਾ ਉਹ ਦੇਣਾ ਬਣਦਾ ਜੀ।